ਮੰਤਰੀ ਸਾਹਿਬ, ਕਿਸਾਨਾਂ ਨਾਲ ਮੀਟਿੰਗ ਕੀਤੀ ਆ ਤੁਸੀਂ, ਕੀ ਕੀ ਜਿਹੜਾ ਹੈਗਾ ਫੈਸਲਾ
ਉਹ ਤਾਂ ਉਹਨਾਂ ਦੀਆਂ ਸੀ ਨਾ ਵੀ ਜਿਹੜੀਆਂ ਕਿਸਾਨੀ ਮੰਗਾਂ ਹੈ ਉਹ ਮੰਨੀਆਂ ਜਾਣ, ਜਿਹੜੀਆਂ ਸਾਡੇ ਕੋਲੇ ਆ, ਅਸੀਂ ਉਹਦੇ ਤੇ ਜ਼ਰੂਰ ਜਿਹੜੀਆਂ ਸੈਂਟਰ ਸਰਕਾਰ ਨਾਲ ਹੀ ਰਲ ਮਿਲ ਕੇ ਲੜ ਸਕਦੇ।
ਹਾਂਜੀ। ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨੁਮਾਇੰਦਿਆਂ ਨੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨਾਲ ਵਿਸ਼ੇਸ਼ ਮੀਟਿੰਗ ਕੀਤੀ, ਜਿੱਥੇ ਉਹਨਾਂ ਨੇ ਸਾਡੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਕਿਸਾਨਾਂ ਨੂੰ ਕੋਈ ਵੀ ਮੁਸ਼ਕਲ ਨਹੀਂ ਆਉਣ ਦਿਆਂਗੇ ਤੇ ਜਿਹੜੀਆਂ ਉਹਨਾਂ ਦੀਆਂ ਸਮੱਸਿਆਵਾਂ ਸੀਗੀਆਂ ਉਹਨਾਂ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ। ਤੇ ਸਾਡੇ ਨਾਲ ਕਿਸਾਨ ਆਗੂ ਨੇ ਜਿਨ੍ਹਾਂ ਨੇ ਗੁਰਮੀਤ ਸਿੰਘ ਖੁੱਡੀਆਂ ਦੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ। ਕਾਫੀ ਲੰਬੀ ਮੀਟਿੰਗ ਹੋਈ ਤੇ ਉਹਦੇ 'ਚ ਕੀ ਕੀ ਗੱਲਾਂ ਬਾਤਾਂ ਹੋਈਆਂ ਤੇ ਕੀ ਕੀ ਭਰੋਸਾ ਦਵਾਇਆ ਗਿਆ, ਤੇ ਪੁੱਛਦੇ ਆ ਕਿਸਾਨ ਆਗੂਆਂ ਨੂੰ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਮੈਂ ਜ਼ਿਲ੍ਹਾ ਸਕੱਤਰ ਹਰਮੰਦਰ ਸਿੰਘ ਡੇਮਰੂ। ਅੱਜ ਜੋ ਗੁਰਮੀਤ ਸਿੰਘ ਖੁੱਡੀਆਂ ਬਾਘਾਪੁਰਾਣਾ ਵਿਖੇ ਚੇਅਰਮੈਨ ਦੀ ਤਾਜਪੋਸ਼ੀ ਨੂੰ ਕਰਨ ਵਾਸਤੇ ਆਏ ਸੀ ਇੱਥੇ, ਉਹਨਾਂ ਦਾ ਵਿਰੋਧ ਕਰਨ ਵਾਸਤੇ ਅਸੀਂ ਕੁਝ ਪਿੰਡਾਂ ਤੋਂ ਲੋਕ ਆਏ ਆ ਇੱਥੇ, ਤੇ ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਿਵਾਇਆ ਵੀ ਤੁਹਾਡੀ ਜਿਹੜੀ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਉਣੇ ਅੰਦਰ ਬਿਠਾ ਕੇ, ਜਿਹੜਾ ਤੁਹਾਡਾ ਕੋਈ ਗੁੱਸਾ ਗਿਲਾ ਹੈਗਾ ਉਹਦੇ ਨਾਲ ਆਮੋ ਸਾਹਮਣੇ ਬੈਠ ਕੇ ਗੱਲ ਕਰ ਲਓ। ਅਸੀਂ ਇਸ ਗੱਲ ਤੇ ਸਹਿਮਤੀ ਵੀ ਦਿੱਤੀ ਤੇ ਅਸੀਂ ਅੰਦਰ ਜਾ ਕੇ ਬੈਠੇ ਤੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਖੇਤੀਬਾੜੀ ਮੰਤਰੀ ਆ ਉਹ ਵੀ ਆ ਕੇ ਬੈਠੇ। ਉਹਨਾਂ ਦੇ ਅਸੀਂ ਜਦੋਂ ਧਿਆਨ ਚ ਲਿਆਂਦਾ ਵੀ ਜੋ ਪਿਛਲੇ ਦਿਨੀ ਤੇਰਾਂ ਮਹੀਨਿਆਂ ਤੋਂ ਚੱਲ ਰਹੇ ਕਿਸਾਨੀ ਮੰਗਾਂ ਤੇ ਮੋਰਚੇ ਨੂੰ ਉਠਾਉਣ ਵਾਸਤੇ ਇਹ ਸਰਕਾਰ ਨੇ ਉੱਥੇ ਕੀ ਮਾਹੌਲ ਬਣਾਇਆ, ਕਿੰਨਾ ਤਸ਼ੱਦਦ ਕੀਤਾ ਕਿਸਾਨਾਂ ਤੇ, ਉਹਦੇ ਬਾਰੇ ਪੁੱਛਿਆ ਗਿਆ ਤਾਂ ਉਹਦੇ ਤੋਂ ਕੰਨੀ ਕਤਰਾਉਂਦੇ ਹੋਏ ਲੋਕਾਂ ਨੇ ਕਿਹਾ ਵੀ ਲੋਕ ਸਾਨੂੰ ਗਾਲਾਂ ਕੱਢ ਰਹੇ ਨੇ, ਲੋਕ ਸਾਨੂੰ ਗਲਤ ਬੋਲ ਰਹੇ ਆ ਜੀ, ਅਸੀਂ ਤਾਂ ਆਹ ਕਰਨ ਕਰਿਆ ਜੀ, ਇੰਨਾ ਲੰਮਾ ਟਾਈਮ ਜਾ ਨਹੀਂ ਸਕਦੇ ਜੀ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਜਾਣੀ ਉਹਨਾਂ ਨੇ ਗੱਲਾਂ ਦੀ ਟਾਲ ਮਟੋਲ ਕੀਤੀ, ਜਿਹਦੇ ਤਹਿਤ ਬਾਅਦ ਚ ਆਇਆ ਵੀ ਸਾਨੂੰ ਲੋਕ ਅਪਸ਼ਬਦ ਬੋਲ ਰਹੇ ਆ, ਸਾਡੇ ਬਾਰਾਂ ਚ ਜਾ ਕੇ ਬੋਲ ਰਹੇ ਆ। ਤੇ ਅਸੀਂ ਕਿਹਾ ਵੀ ਅਸੀਂ ਨੁਮਾਇੰਦੇ ਆ ਲੋਕਾਂ ਦੇ, ਜਦੋਂ ਤੁਸੀਂ ਸਰਕਾਰ 'ਚ ਨਹੀਂ ਸੀ, ਜਦੋਂ ਤੁਸੀਂ ਮੰਤਰੀ ਨਹੀਂ ਸੀ, ਉਦੋਂ ਤੁਹਾਡੇ ਬਾਹਰ 'ਚ ਕੌਣ ਹੁੰਦਾ? ਵੀ ਘਰ ਦਾ ਮੁਖੀ ਆ ਜਿਹੜਾ ਉਹ ਜ਼ਿੰਮੇਵਾਰ ਹੁੰਦਾ ਵੀ ਲੋਕ ਸਾਨੂੰ ਦੱਲੇ ਤੱਕ ਸ਼ਬਦ ਬੋਲਦੇ ਆ। ਤੇ ਉਹਦੇ ਜਵਾਬ 'ਚ ਅਸੀਂ ਕਿਹਾ ਵੀ ਹਜ਼ਾਰਾਂ ਨੌਜਵਾਨਾਂ ਦੀਆਂ ਲਾਸ਼ਾਂ ਜਦੋਂ ਸਿਵਿਆਂ 'ਚ ਬਲਦੀਆਂ ਨੇ, ਸਿਵੇ ਬਲਦੇ ਨੇ, ਉਦੋਂ ਉਹ ਮਾਵਾਂ ਦੇ ਵੈਣ ਜਿਹੜੇ ਝੱਲੇ ਨਹੀਂ ਜਾਂਦੇ, ਕੀ ਉਹ ਤੁਹਾਨੂੰ ਗਾਲ ਨਾ ਕੱਢਣ? ਤੁਸੀਂ ਸਰਕਾਰ ਹੋ, ਤੁਹਾਡੇ ਹੱਥ 'ਚ ਵਾਗਡੋਰ ਹੈ ਪੰਜਾਬ ਦੀ ਇਸ ਟਾਈਮ। ਜੇ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਕੋਈ ਨਸ਼ਾ ਵਿਕਦਾ, ਕੋਈ ਗੈਂਗਸਟਰਾਂ ਦੇ ਕਤਲ ਹੁੰਦੇ ਨੇ, ਉਹਦਾ ਜ਼ਿੰਮੇਵਾਰ ਕੌਣ ਹੈ? ਇਸ ਕਰਕੇ ਭਰਾਵੋ ਕੋਈ ਠੋਸ ਜਵਾਬ ਦਿੱਤੇ ਤੋਂ ਬਿਨਾਂ ਉਹ ਚਲੇ ਗਏ। ਇੱਕ ਵੀਰ ਨੇ ਸਾਡੇ ਨੇ ਕਿਹਾ ਸੀ ਵੀ ਕਿਸਾਨਾਂ ਦੀ ਕਣਕ ਮੱਚ ਰਹੀ ਹੈ, ਇਹਦਾ ਮੁਆਵਜ਼ਾ ਜਿਹੜਾ ਦੇਣਾ ਪੂਰਾ ਦਿਓ। ਕਹਿੰਦਾ ਪੂਰਾ ਦੇਵਾਂਗੇ। ਉਹ 'ਚੋਂ ਨੇ ਦੱਸਿਆ ਵੀ ਪਿਛਲੇ ਸਮੇਂ ਮੇਰੀ ਪੰਜ ਏਕੜ ਜ਼ਮੀਨ ਮੱਚੀ ਸੀ ਤੇ ਉਹਨੂੰ ਪੰਜ ਹਜ਼ਾਰ ਹੀ ਮੁਆਵਜ਼ਾ ਦਿੱਤਾ, ਇੱਕ ਹਜ਼ਾਰ ਕਿੱਲੇ ਦਾ। ਹੁਣ ਉਹ ਕਹਿ ਕੇ ਗਏ ਆ ਵੀ ਪੂਰਾ ਮੁਆਵਜ਼ਾ ਦੇਵਾਂਗੇ। ਉਹ ਆਉਣ ਵਾਲੇ ਸਮੇਂ 'ਚ ਆਪਾਂ ਦੇਖਾਂਗੇ ਵੀ ਕਿੰਨਾ ਦਿੰਦੇ ਆ।
ਸਾਨੂੰ ਨਾ ਸਰਕਾਰ ਤੇ, ਨਾ ਇਹਨਾਂ ਦੇ ਮੰਤਰੀਆਂ ਤੇ, ਨਾ ਕਿਸੇ ਤੇ ਭਰੋਸਾ ਹੈ। ਸਾਨੂੰ ਭਰੋਸਾ ਸੰਘਰਸ਼ ਤੇ ਹੈ। ਜੇ ਸਾਡੇ 'ਚ ਦਮ ਹੋਇਆ, ਫਿਰ ਆਉਣ ਵਾਲੇ ਸਮੇਂ 'ਚ ਅਸੀਂ ਜਿਹੜਾ ਮੁਆਵਜ਼ਾ ਹੈ ਉਹ ਵੀ ਜਿਵੇਂ ਲੈਂਦੇ ਅੱਗੇ ਉਵੇਂ ਮਿਲਣਾ। ਅਸੀਂ ਲੋਕਾਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਇਹ ਸਰਕਾਰਾਂ ਤੋਂ, ਵੋਟ ਸਿਸਟਮ ਤੋਂ ਕੁੱਤੇ ਝਾਕ ਛੱਡ ਕੇ ਜੇ ਭਰਾਵੋ ਆਪਦੇ ਹੱਕ ਲੈਣੇ ਆ, ਜ਼ਮੀਨਾਂ ਬਚਾਉਣੀਆਂ, ਕਾਰਪੋਰੇਟ ਸਿਸਟਮ ਨੂੰ ਪਿੱਛੇ ਧੱਕਣਾ, ਆਪਦੇ ਕਿੱਤੇ ਬਚਾਉਣੇ ਨੇ, ਤਾਂ ਜਥੇਬੰਦ ਹੋਵੋ, ਜਥੇਬੰਦ ਹੋ ਕੇ ਸੰਘਰਸ਼ ਕਰੋ। ਸਾਨੂੰ ਇਸੇ ਤੇ ਟੇਕ ਹੈ, ਇਸੇ ਤੇ ਯਕੀਨ ਹੈ, ਇਸੇ ਕਰਕੇ ਅਸੀਂ ਲੋਕਾਂ ਨੂੰ ਲਾਮਬੰਦ ਕਰਨ ਲੱਗੇ ਹੋਏ ਹਾਂ। ਧੰਨਵਾਦ।
ਇਸ ਵੇਲੇ ਇਹ ਸਨ ਸਮੁੰਦਰ ਸਿੰਘ ਡੇਮਰੂ, ਜਿਹੜੇ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ। ਇਹਨਾਂ ਦਾ ਇਤਰਾਜ਼ ਆ ਕਿ ਜਿਹੜਾ ਹੈਗਾ ਬਿਨਾਂ ਕਿਸੇ ਠੋਸ ਜਵਾਬ ਦਿੱਤੇ ਗੁਰਮੀਤ ਸਿੰਘ ਖੁੱਡੀਆਂ ਨੇ ਜਿਹੜਾ ਹੈਗਾ ਟਾਲ ਮਟੋਲ ਕੀਤੀ। ਇੱਥੋਂ ਤੱਕ ਕਿਹਾ ਜਾਂਦਾ ਹੈ ਕਿ ਜਿਹੜਾ ਹੈਗਾ ਪ੍ਰਸ਼ਾਸਨ ਨੇ ਬਹੁਤੀ ਦੇਰ ਕਿਸਾਨਾਂ ਨੂੰ ਜਿਹੜਾ ਹੈਗਾ ਇੱਕ ਅਲੱਗ ਸਥਾਨ ਤੇ ਬਿਠਾ ਕੇ ਰੱਖਿਆ ਤਾਂ ਕਿ ਕੋਈ ਆਪਣਾ ਜਿਹੜਾ ਹੈਗਾ ਗੁੱਸਾ ਜਿਹੜਾ ਨਾਅਰਿਆਂ ਦੇ ਰੂਪ ਦੇ ਵਿੱਚ ਜ਼ਾਹਰ ਨਾ ਕਰ ਸਕਣ। Sarpanch Today ਲਈ ਨਿਰਮਲ ਸਿੰਘ ਕਲਿਆਣ।